ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। BBMB ਦੇ ਵੱਲੋਂ ਹੁਣ ਬੋਰਡ ਦੇ ਵਿੱਚ ਦੋ ਹੋਰ ਸੂਬਿਆਂ ਨੂੰ ਸ਼ਾਮਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕੇਂਦਰੀ ਬਿਜਲੀ ਮੰਤਰਾਲੇ ਦੇ ਵੱਲੋਂ ਪੰਜਾਬ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਨਵੀਂ ਪ੍ਰਕਿਰਿਆ ਤੋਂ ਜਾਣੂ ਕਰਵਾਇਆ ਗਿਆ ਹੈ। ਇਸ ਤੇ ਅਕਾਲੀ ਆਗੂ ਪਰਮਬੰਸ ਸਿੰਘ ਰੋਮਾਣਾ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਕਿਹਾ ਗਿਆ ਕਿ ਪੰਜਾਬ ਦੇ ਨਾਲ ਖਿਲਵਾੜ ਨਹੀਂ ਕਰਨ ਦਿੱਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਖਬਾਰਾਂ ਦੇ ਵਿੱਚ BBMB ਦੀ ਜਿਹੜੀ ਐਕਟ ਹੈ, ਉਹਨੂੰ ਅਮੈਂਡ ਜਿਹੜਾ ਕੀਤਾ ਜਾ ਰਿਹਾ, ਉਹ ਪੜ੍ਹ ਕੇ ਫਿਰ ਉਹੀ ਚੀਜ਼ਾਂ ਸਾਹਮਣੇ ਆਈਆਂ ਜਿਹੜੀ ਕੰਸਰਨ ਅਸੀਂ ਬੜੇ ਲੰਮੇ ਸਮੇਂ ਤੋਂ, ਪਿਛਲੇ ਕੁਝ ਸਮੇਂ ਤੋਂ ਲੋਕਾਂ ਸਾਹਮਣੇ ਰੱਖਦੇ ਰਹੇ ਹਾਂ। ਪੰਜਾਬ ਦੇ ਪਾਣੀਆਂ ਤੇ ਡਾਕਾ ਜਿਹੜਾ congress ਦੀਆਂ ਸਰਕਾਰਾਂ ਨੇ ਲਗਾਤਾਰ ਮਾਰਿਆ। ਹਿੰਦੁਸਤਾਨ ਦੇ ਵਿੱਚ ਇੱਕੋ ਉਦਾਹਰਣ ਹੈ ਜਿੱਥੇ ਕਿਸੇ ਸਟੇਟ ਦੀਆਂ ਕਨਸਟੀਟਿਊਸ਼ਨਲ ਪਾਵਰਸ ਨੂੰ, ਕਨਸਟੀਟਿਊਸ਼ਨਲ ਰਾਈਟਸ ਨੂੰ ਓਵਰਰਾਈਡ ਕਰਕੇ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਇਹੋ ਜਿਹੀਆਂ ਧਾਰਾਵਾਂ ਪਾਈਆਂ ਗਈਆਂ ਕਿ ਉਹਦਾ ਪਾਣੀ ਜਿਹੜਾ ਹੈ ਉਹ ਦੂਜੇ ਸੂਬਿਆਂ ਨੂੰ, ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ। ਉਹਨਾਂ ਲੀਹਾਂ ਤੇ ਹੁਣ ਦੀ ਕੇਂਦਰ ਦੀ ਸਰਕਾਰ ਚੱਲ ਰਹੀ ਹੈ। ਪਿਛਲੇ ਕੁਝ ਸਮੇਂ ਤੋਂ ਕੋਸ਼ਿਸ਼ਾਂ ਹੋ ਰਹੀਆਂ ਹੈ ਲਗਾਤਾਰ ਪੰਜਾਬ ਦਾ ਪਾਣੀ ਖੋਹਣ ਦੀਆਂ, ਪੰਜਾਬ ਦਾ ਜਿਹੜਾ ਕੰਟਰੋਲ ਹੈ ਉਹਨਾਂ ਦੇ ਪਾਣੀਆਂ ਤੇ ਜਿੰਨਾ ਕੁ ਵੀ ਰਹਿ ਗਿਆ ਉਹਨੂੰ ਵੀ ਡਾਇਲਿਊਟ ਕਰਨ ਤੇ। ਤੁਸੀਂ ਵੇਖੋ, BBMB ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਦੋ ਮੇਨ ਡੈਮ ਪੰਜਾਬ ਦੇ ਜਿਹੜੇ ਆ ਭਾਖੜਾ ਤੇ ਪੌਂਗ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਉਹਨੂੰ ਇੱਕ ਐਕਟ ਦੇ ਰਾਹੀਂ ਇੱਕ ਬੋਰਡ ਗਵਰਨ ਕਰਦਾ ਹੈ, ਜਿਹਦੇ 'ਚ ਇੱਕ ਹੋਲ ਟਾਈਮ ਚੇਅਰਮੈਨ ਤੇ ਦੋ permanent member, whole time members ਜਿਹਨੂੰ ਕਹਿੰਦੇ, ਇੱਕ ਪੰਜਾਬ ਤੋਂ, ਇੱਕ ਹਰਿਆਣੇ ਤੋਂ ਆਉਂਦਾ। ਪਿਛਲੇ ਸਮੇਂ 'ਚ ਰੂਲਸ ਇੰਨੇ ਸਟ੍ਰਿੰਜੈਂਟ ਕਰ ਦਿੱਤੇ ਗਏ ਕਿ ਜਿਹੜਾ ਮੈਂਬਰ ਇਰੀਗੇਸ਼ਨ ਹੈ ਉਹ ਤਾਂ ਪੰਜਾਬ 'ਚੋਂ ਅਪਾਇੰਟ ਹੀ ਨਹੀਂ ਹੋ ਸਕਦਾ। ਉਹ ਇਸ ਕਰਕੇ ਕੀਤੇ ਗਏ ਕਿ ਪੰਜਾਬ ਦੇ ਨਾਲ ਪਾਣੀਆਂ ਵੇਲੇ ਵੰਡ ਵੇਲੇ ਧੱਕਾ ਕਰਨਾ ਹੁੰਦਾ ਇਹਨਾਂ ਨੇ। ਫਿਰ CISF ਲਾ ਕੇ ਡੈਮ ਦਾ ਕੰਟਰੋਲ ਆਪਦੇ ਕੋਲ ਕੀਤਾ ਗਿਆ। ਹੁਣ ਯੂਨੀਅਨ ਪਾਵਰ ਮਿਨਿਸਟਰੀ ਨੇ ਨਵੀਆਂ ਅਮੈਂਡਮੈਂਟ ਸੁਜੈਸਟ ਕੀਤੀਆਂ। ਤੁਸੀਂ ਵੇਖੋ, ਦੋ ਪਰਪਸ ਹੈ ਡੈਮ ਦੇ, ਇਰੀਗੇਸ਼ਨ ਤੇ ਪਾਵਰ। ਇਰੀਗੇਸ਼ਨ ਦੇ ਵਿੱਚ ਪਹਿਲਾਂ ਆਪਾਂ ਨੂੰ ਇਹਨਾਂ ਨੇ ਲਾਂਭੇ ਕਰਤਾ ਕੰਟਰੋਲ ਤੋਂ। ਹੁਣ ਪਾਵਰ ਦੇ ਵਿੱਚ ਵੀ ਆਹ ਚਿੱਠੀ ਹੈ government of India the, union power ministry ਦੀ, ਜਿਹਦੇ 'ਚ ਉਹਨਾਂ ਨੇ ਪ੍ਰਪੋਜ਼ ਕੀਤਾ ਹੈ, ਇੱਕ ਬੜੀ ਅਹਿਮ ਅਮੈਂਡਮੈਂਟ ਪ੍ਰਪੋਜ਼ ਕੀਤੀ ਹੈ। ਹੁਣ ਤੱਕ ਡੈਮ ਦੀ ਕੰਟਰੋਲ ਵਾਸਤੇ ਇੱਕ ਹੋਲ ਟਾਈਮ ਡਾਇਰੈਕਟਰ ਤੇ ਦੋ ਪਰਮਨੈਂਟ ਮੈਂਬਰਸ ਜਾਂ ਹੋਲ ਟਾਈਮ ਮੈਂਬਰਸ ਬਣਦੇ ਸੀ ਪੰਜਾਬ ਤੇ ਹਰਿਆਣਾ ਚੋਂ। ਹੁਣ ਇਹਨਾਂ ਨੇ ਪ੍ਰਪੋਜ਼ ਕਰਤਾ whole time chairperson and four whole time members, one each from the states of Punjab, Haryana, Rajasthan and Himachal Pradesh, to be appointed by the central government.
ਦੱਸ ਦਈਏ ਕਿ ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 79 'ਚ ਸੋਧ ਕਰਨ ਦੀ ਤਜਵੀਜ਼ ਤਿਆਰ ਕੀਤੀ ਗਈ ਹੈ, ਜਿਸ ਦੇ ਤਹਿਤ BBMB ਦੇ ਵਿੱਚ ਮੈਂਬਰਾਂ ਦੀ ਗਿਣਤੀ 4 ਹੋ ਜਾਵੇਗੀ। ਪਹਿਲਾਂ ਪੰਜਾਬ ਅਤੇ ਹਰਿਆਣਾ ਹੀ ਪੱਕੇ ਮੈਂਬਰ ਸਨ, ਪਰ ਹੁਣ ਇਹਨਾਂ ਮੈਂਬਰਾਂ ਦੀ ਗਿਣਤੀ ਨੂੰ ਵਧਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਪੰਜਾਬ ਦੇ ਵਿੱਚੋਂ ਪਾਵਰ ਮੈਂਬਰ ਅਤੇ ਹਰਿਆਣਾ ਦੇ ਵਿੱਚੋਂ ਸਿੰਚਾਈ ਮੈਂਬਰ ਪੱਕੇ ਤੌਰ ਤੇ ਤਾਇਨਾਤ ਹੁੰਦੇ ਨੇ। ਪੱਤਰ ਦੇ ਵਿੱਚ ਕਿਹਾ ਗਿਆ ਕਿ ਰਾਜਸਥਾਨ ਅਤੇ ਹਿਮਾਚਲ ਦੇ ਵੱਲੋਂ ਕਈ ਵਾਰ ਉਠਾਈ ਗਈ ਮੰਗ ਦੇ ਮੱਦੇਨਜ਼ਰ ਇਹਨਾਂ ਦੋਵਾਂ ਸੂਬਿਆਂ ਨੂੰ ਸਥਾਈ ਪ੍ਰਤੀਨਿਧਤਾ ਦੇਣ ਦੀ ਤਜਵੀਜ਼ ਪੇਸ਼ ਕੀਤੀ ਗਈ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।
ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। BBMB ਦੇ ਵੱਲੋਂ ਹੁਣ ਬੋਰਡ ਦੇ ਵਿੱਚ ਦੋ ਹੋਰ ਸੂਬਿਆਂ ਨੂੰ ਸ਼ਾਮਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕੇਂਦਰੀ ਬਿਜਲੀ ਮੰਤਰਾਲੇ ਦੇ ਵੱਲੋਂ ਪੰਜਾਬ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਨਵੀਂ ਪ੍ਰਕਿਰਿਆ ਤੋਂ ਜਾਣੂ ਕਰਵਾਇਆ ਗਿਆ ਹੈ। ਇਸ ਤੇ ਅਕਾਲੀ ਆਗੂ ਪਰਮਬੰਸ ਸਿੰਘ ਰੋਮਾਣਾ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਕਿਹਾ ਗਿਆ ਕਿ ਪੰਜਾਬ ਦੇ ਨਾਲ ਖਿਲਵਾੜ ਨਹੀਂ ਕਰਨ ਦਿੱਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਖਬਾਰਾਂ ਦੇ ਵਿੱਚ BBMB ਦੀ ਜਿਹੜੀ ਐਕਟ ਹੈ, ਉਹਨੂੰ ਅਮੈਂਡ ਜਿਹੜਾ ਕੀਤਾ ਜਾ ਰਿਹਾ, ਉਹ ਪੜ੍ਹ ਕੇ ਫਿਰ ਉਹੀ ਚੀਜ਼ਾਂ ਸਾਹਮਣੇ ਆਈਆਂ ਜਿਹੜੀ ਕੰਸਰਨ ਅਸੀਂ ਬੜੇ ਲੰਮੇ ਸਮੇਂ ਤੋਂ, ਪਿਛਲੇ ਕੁਝ ਸਮੇਂ ਤੋਂ ਲੋਕਾਂ ਸਾਹਮਣੇ ਰੱਖਦੇ ਰਹੇ ਹਾਂ। ਪੰਜਾਬ ਦੇ ਪਾਣੀਆਂ ਤੇ ਡਾਕਾ ਜਿਹੜਾ congress ਦੀਆਂ ਸਰਕਾਰਾਂ ਨੇ ਲਗਾਤਾਰ ਮਾਰਿਆ। ਹਿੰਦੁਸਤਾਨ ਦੇ ਵਿੱਚ ਇੱਕੋ ਉਦਾਹਰਣ ਹੈ ਜਿੱਥੇ ਕਿਸੇ ਸਟੇਟ ਦੀਆਂ ਕਨਸਟੀਟਿਊਸ਼ਨਲ ਪਾਵਰਸ ਨੂੰ, ਕਨਸਟੀਟਿਊਸ਼ਨਲ ਰਾਈਟਸ ਨੂੰ ਓਵਰਰਾਈਡ ਕਰਕੇ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਇਹੋ ਜਿਹੀਆਂ ਧਾਰਾਵਾਂ ਪਾਈਆਂ ਗਈਆਂ ਕਿ ਉਹਦਾ ਪਾਣੀ ਜਿਹੜਾ ਹੈ ਉਹ ਦੂਜੇ ਸੂਬਿਆਂ ਨੂੰ, ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ। ਉਹਨਾਂ ਲੀਹਾਂ ਤੇ ਹੁਣ ਦੀ ਕੇਂਦਰ ਦੀ ਸਰਕਾਰ ਚੱਲ ਰਹੀ ਹੈ। ਪਿਛਲੇ ਕੁਝ ਸਮੇਂ ਤੋਂ ਕੋਸ਼ਿਸ਼ਾਂ ਹੋ ਰਹੀਆਂ ਹੈ ਲਗਾਤਾਰ ਪੰਜਾਬ ਦਾ ਪਾਣੀ ਖੋਹਣ ਦੀਆਂ, ਪੰਜਾਬ ਦਾ ਜਿਹੜਾ ਕੰਟਰੋਲ ਹੈ ਉਹਨਾਂ ਦੇ ਪਾਣੀਆਂ ਤੇ ਜਿੰਨਾ ਕੁ ਵੀ ਰਹਿ ਗਿਆ ਉਹਨੂੰ ਵੀ ਡਾਇਲਿਊਟ ਕਰਨ ਤੇ। ਤੁਸੀਂ ਵੇਖੋ, BBMB ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਦੋ ਮੇਨ ਡੈਮ ਪੰਜਾਬ ਦੇ ਜਿਹੜੇ ਆ ਭਾਖੜਾ ਤੇ ਪੌਂਗ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਉਹਨੂੰ ਇੱਕ ਐਕਟ ਦੇ ਰਾਹੀਂ ਇੱਕ ਬੋਰਡ ਗਵਰਨ ਕਰਦਾ ਹੈ, ਜਿਹਦੇ 'ਚ ਇੱਕ ਹੋਲ ਟਾਈਮ ਚੇਅਰਮੈਨ ਤੇ ਦੋ permanent member, whole time members ਜਿਹਨੂੰ ਕਹਿੰਦੇ, ਇੱਕ ਪੰਜਾਬ ਤੋਂ, ਇੱਕ ਹਰਿਆਣੇ ਤੋਂ ਆਉਂਦਾ। ਪਿਛਲੇ ਸਮੇਂ 'ਚ ਰੂਲਸ ਇੰਨੇ ਸਟ੍ਰਿੰਜੈਂਟ ਕਰ ਦਿੱਤੇ ਗਏ ਕਿ ਜਿਹੜਾ ਮੈਂਬਰ ਇਰੀਗੇਸ਼ਨ ਹੈ ਉਹ ਤਾਂ ਪੰਜਾਬ 'ਚੋਂ ਅਪਾਇੰਟ ਹੀ ਨਹੀਂ ਹੋ ਸਕਦਾ। ਉਹ ਇਸ ਕਰਕੇ ਕੀਤੇ ਗਏ ਕਿ ਪੰਜਾਬ ਦੇ ਨਾਲ ਪਾਣੀਆਂ ਵੇਲੇ ਵੰਡ ਵੇਲੇ ਧੱਕਾ ਕਰਨਾ ਹੁੰਦਾ ਇਹਨਾਂ ਨੇ। ਫਿਰ CISF ਲਾ ਕੇ ਡੈਮ ਦਾ ਕੰਟਰੋਲ ਆਪਦੇ ਕੋਲ ਕੀਤਾ ਗਿਆ। ਹੁਣ ਯੂਨੀਅਨ ਪਾਵਰ ਮਿਨਿਸਟਰੀ ਨੇ ਨਵੀਆਂ ਅਮੈਂਡਮੈਂਟ ਸੁਜੈਸਟ ਕੀਤੀਆਂ। ਤੁਸੀਂ ਵੇਖੋ, ਦੋ ਪਰਪਸ ਹੈ ਡੈਮ ਦੇ, ਇਰੀਗੇਸ਼ਨ ਤੇ ਪਾਵਰ। ਇਰੀਗੇਸ਼ਨ ਦੇ ਵਿੱਚ ਪਹਿਲਾਂ ਆਪਾਂ ਨੂੰ ਇਹਨਾਂ ਨੇ ਲਾਂਭੇ ਕਰਤਾ ਕੰਟਰੋਲ ਤੋਂ। ਹੁਣ ਪਾਵਰ ਦੇ ਵਿੱਚ ਵੀ ਆਹ ਚਿੱਠੀ ਹੈ government of India the, union power ministry ਦੀ, ਜਿਹਦੇ 'ਚ ਉਹਨਾਂ ਨੇ ਪ੍ਰਪੋਜ਼ ਕੀਤਾ ਹੈ, ਇੱਕ ਬੜੀ ਅਹਿਮ ਅਮੈਂਡਮੈਂਟ ਪ੍ਰਪੋਜ਼ ਕੀਤੀ ਹੈ। ਹੁਣ ਤੱਕ ਡੈਮ ਦੀ ਕੰਟਰੋਲ ਵਾਸਤੇ ਇੱਕ ਹੋਲ ਟਾਈਮ ਡਾਇਰੈਕਟਰ ਤੇ ਦੋ ਪਰਮਨੈਂਟ ਮੈਂਬਰਸ ਜਾਂ ਹੋਲ ਟਾਈਮ ਮੈਂਬਰਸ ਬਣਦੇ ਸੀ ਪੰਜਾਬ ਤੇ ਹਰਿਆਣਾ ਚੋਂ। ਹੁਣ ਇਹਨਾਂ ਨੇ ਪ੍ਰਪੋਜ਼ ਕਰਤਾ whole time chairperson and four whole time members, one each from the states of Punjab, Haryana, Rajasthan and Himachal Pradesh, to be appointed by the central government.
ਦੱਸ ਦਈਏ ਕਿ ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 79 'ਚ ਸੋਧ ਕਰਨ ਦੀ ਤਜਵੀਜ਼ ਤਿਆਰ ਕੀਤੀ ਗਈ ਹੈ, ਜਿਸ ਦੇ ਤਹਿਤ BBMB ਦੇ ਵਿੱਚ ਮੈਂਬਰਾਂ ਦੀ ਗਿਣਤੀ 4 ਹੋ ਜਾਵੇਗੀ। ਪਹਿਲਾਂ ਪੰਜਾਬ ਅਤੇ ਹਰਿਆਣਾ ਹੀ ਪੱਕੇ ਮੈਂਬਰ ਸਨ, ਪਰ ਹੁਣ ਇਹਨਾਂ ਮੈਂਬਰਾਂ ਦੀ ਗਿਣਤੀ ਨੂੰ ਵਧਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਪੰਜਾਬ ਦੇ ਵਿੱਚੋਂ ਪਾਵਰ ਮੈਂਬਰ ਅਤੇ ਹਰਿਆਣਾ ਦੇ ਵਿੱਚੋਂ ਸਿੰਚਾਈ ਮੈਂਬਰ ਪੱਕੇ ਤੌਰ ਤੇ ਤਾਇਨਾਤ ਹੁੰਦੇ ਨੇ। ਪੱਤਰ ਦੇ ਵਿੱਚ ਕਿਹਾ ਗਿਆ ਕਿ ਰਾਜਸਥਾਨ ਅਤੇ ਹਿਮਾਚਲ ਦੇ ਵੱਲੋਂ ਕਈ ਵਾਰ ਉਠਾਈ ਗਈ ਮੰਗ ਦੇ ਮੱਦੇਨਜ਼ਰ ਇਹਨਾਂ ਦੋਵਾਂ ਸੂਬਿਆਂ ਨੂੰ ਸਥਾਈ ਪ੍ਰਤੀਨਿਧਤਾ ਦੇਣ ਦੀ ਤਜਵੀਜ਼ ਪੇਸ਼ ਕੀਤੀ ਗਈ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।